ਅੱਜ ਲਾਈਫ ਕੇਅਰ ਫਾਊਂਡੇਸ਼ਨ ਸੈਂਟਰ ਵੱਲੋਂ ਨਗਰ ਬਿਲਗਾ ਦੇ ਇਤਿਹਾਸਿਕ ਗੁਰਦੁਆਰਾ ਪਿਪਲੀ ਸਾਹਿਬ ਵਿਖੇ ਇੱਕ ਲੈਬੋਰਟਰੀ ਇੱਕ ਕੂਲੈਕਸ਼ਨ ਸੈਂਟਰ ਖੋਲਿਆ ਗਿਆ। ਫੈਡਰੇਸ਼ਨ ਦੇ ਪ੍ਰਧਾਨ ਅਮਰਜੀਤ ਸਿੰਘ ਚੌਲੰਗ ਨੇ ਦੱਸਿਆ ਕਿ ਸਵੇਰੇ ਸੱਤ ਵਜੇ ਤੋਂ ਬਾਰਾਂ ਵਜੇ ਤੱਕ ਟੈਸਟ ਕੀਤੇ ਜਾਇਆ ਕਰਨਗੇ, ਬਲੱਡ ਕਲੈਕਟ ਕੀਤਾ ਜਾਵੇਗਾ ਅਤੇ ਸ਼ਾਮ ਨੂੰ ਉਸ ਦੀ ਰਿਪੋਰਟ ਫੋਨ ਪਰ ਦਿੱਤੀ ਜਾਵੇਗੀ ਜਾਂ ਦੂਸਰੇ ਦਿਨ ਮਰੀਜ਼ ਆਪ ਆ ਕੇ ਸੈਂਟਰ ਤੋਂ ਰਿਪੋਰਟ ਲੈ ਸਕਦੇ ਹਨ। ਉਹਨਾਂ ਕਿਹਾ ਕਿ ਕੈਂਸਰ ਦੇ ਮਰੀਜ਼ਾਂ ਤੇ ਸਾਰੇ ਟੈਸਟ ਫ੍ਰੀ ਕੀਤੇ ਜਾਣਗੇ, ਡਾਇਲਿਸਿਸ ਵਾਲੇ ਮਰੀਜ਼ਾਂ ਦੇ ਵੀ ਸਾਰੇ ਟੈਸਟ ਡਾਇਲਿਸਿਸ ਹੋਣ ਤੋਂ ਪਹਿਲਾਂ ਪੈਂਤੀ ਤੋਂ ਚਾਲੀ ਟੈਸਟ ਹੁੰਦੇ ਹਨ, ਉਹ ਸਾਰੇ ਟੈਸਟ ਫ੍ਰੀ ਕੀਤੇ ਜਾਣਗੇ। ਆਮ ਮਰੀਜ਼ਾਂ ਲਈ ਵੀ ਬਹੁਤ ਹੀ ਘੱਟ ਰੇਟ ਤੇ ਟੈਸਟ ਕੀਤੇ ਜਾਣਗੇ, ਜਿਵੇਂ ਕਿ ਕੋਈ ਇੱਕ ਸੌ ਰੁਪਏ ਵਾਲਾ, ਦੋ ਸੌ ਵਾਲਾ ਜਿਹੜਾ ਟੈਸਟ ਹੈ ਉਹ ਵੀਹ ਰੁਪਏ ਵਿੱਚ ਵੀਹ ਰੁਪਏ ਦੀ ਫੀਸ ਲੈ ਕੇ ਕੀਤਾ ਜਾਵੇਗਾ। ਪੱਤਰਕਾਰ ਵਿਜੇ ਬਾਵਾ ਨਾਲ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਪਿਪਲੀ ਸਾਹਿਬ ਬਿਲਗਾ ਦੇ ਵਿੱਚ ਖੜੇ ਹਾਂ, ਜਿੱਥੇ ਕਿ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਕਲੈਕਸ਼ਨ ਸੈਂਟਰ ਦਾ ਉਦਘਾਟਨ ਕੀਤਾ ਗਿਆ। ਸਭ ਤੋਂ ਪਹਿਲਾਂ ਮੈਂ ਪਿੰਡ ਦੀ ਗੁਰਦੁਆਰਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਪੈਸ਼ਲੀ ਸਾਡੇ ਜਿਹੜੇ ਕਿਸਾਨੀ ਮੋਰਚੇ ਦੇ ਵਿੱਚ ਸੰਧੂ ਸਾਹਿਬ ਸੀਗੇ, ਸਾਡੇ ਨਾਲ ਬਹੁਤ ਮੋਢੇ ਨਾਲ ਮੋਢਾ ਜੋੜ ਕੇ ਉੱਥੇ ਵੀ ਸੇਵਾ ਕਰਦੇ ਸੀ। ਇਸ ਟਾਈਮ ਵੀ ਇਹਨਾਂ ਨੇ ਕਾਫੀ ਚਿਰ ਤੋਂ ਸਾਨੂੰ ਕਹਿ ਰੱਖਿਆ ਵੀ ਸਾਡੇ ਕੋਲ ਵੀ ਕਲੈਕਸ਼ਨ ਸੈਂਟਰ ਦਿੱਤਾ ਜਾਵੇ। ਸੋ ਅੱਜ ਇੱਥੇ ਓਪਨਿੰਗ ਹੋਈ ਹੈ। ਇਸ ਕਲੈਕਸ਼ਨ ਸੈਂਟਰ ਦੇ ਵਿੱਚ ਸਵੇਰੇ ਸੱਤ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਬਲੱਡ ਕਲੈਕਸ਼ਨ ਕੀਤਾ ਜਾਏਗਾ ਔਰ ਜਿਹੜੀ ਬਲੱਡ ਦੀ ਰਿਪੋਰਟ ਆ, ਸ਼ਾਮ ਨੂੰ ਅੱਠ ਤੋਂ ਦਸ ਵਜੇ ਦੇ ਵਿੱਚ ਤੁਹਾਡੇ ਐਸਐਮਐਸ ਥਰੂ ਫੋਨ ਤੇ ਆ ਜਾਏਗੀ। ਨਹੀਂ ਤਾਂ ਅਗਲੇ ਦਿਨ ਤੁਸੀਂ ਆ ਕੇ ਇਸੇ ਸੈਂਟਰ ਦੇ ਉੱਤੋਂ ਆਪਣਾ ਪ੍ਰਿੰਟ ਲੈ ਸਕਦੇ ਆ, ਜਿਹੜੀ ਵੀ ਕੋਈ ਆਪਣਾ ਟੈਸਟ ਕਰਾਇਆ ਹੋਇਆ। ਮੈਂ ਹੋਰ ਸੰਗਤ ਦੇ ਨੌਲੇਜ ਦੇ ਵਿੱਚ ਵਾਧਾ ਕਰਾਂ ਕਿ ਇਸ ਸੈਂਟਰ ਦੇ ਵਿੱਚ ਜੇ ਕਿਸੇ ਵੀ ਮਰੀਜ਼ ਦੇ ਕੈਂਸਰ ਦਾ ਮਰੀਜ਼ ਆ ਜਾਂ ਉਹਦੀ ਕੀਮੋਥੈਰੇਪੀ ਹੁੰਦੀ ਆ, ਉਹਦੇ ਫ੍ਰੀ ਟੈਸਟ ਕੀਤੇ ਜਾਣਗੇ। ਜੇ ਕੋਈ ਡਾਇਲਿਸਿਸ ਦਾ ਪੇਸ਼ੈਂਟ ਆ, ਉਹਦੀ ਡਾਇਲਿਸਿਸ ਹੁੰਦੀ ਆ, ਡਾਇਲਿਸਿਸ ਹੋਣ ਤੋਂ ਪਹਿਲਾਂ ਅਠੱਤੀ ਚਾਲੀ ਟੈਸਟ ਜਿਹੜੇ ਹੁੰਦੇ ਆ, ਉਹ ਇਸ ਤੁਹਾਡੇ ਸੈਂਟਰ ਦੇ ਵਿੱਚ ਫ੍ਰੀ ਕੀਤੇ ਜਾਣਗੇ। ਸੋ ਇਹ ਗੁਰੂ ਮਹਾਰਾਜ ਦੀ ਕਿਰਪਾ ਆ, ਬਹੁਤ ਅਪਾਰ ਕਿਰਪਾ ਹੋਈ ਹੈ ਕਿ ਅੱਜ ਬਿਲਗੇ ਦੇ ਵਿੱਚ ਪਿਪਲੀ ਸਾਹਿਬ ਦੇ ਵਿੱਚ ਇਹ ਓਪਨਿੰਗ ਹੋਈ ਹੈ ਔਰ ਅਸੀਂ ਆਸ ਕਰਦੇ ਹਾਂ ਕਿ ਸੰਗਤ ਇਸ ਦਾ ਵੱਧ ਤੋਂ ਵੱਧ ਲਾਹਾ ਲਾਹਾ ਲਏਗੀ। ਸੋ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਦਾ ਥੋੜਾ ਜਿਹਾ ਦਸਵੰਧ ਕੱਢ ਕੇ ਇਸ ਉਪਰਾਲੇ ਨੂੰ ਵੱਧ ਤੋਂ ਵੱਧ ਸੰਗਤ ਦੇ ਵਿੱਚ ਪਹੁੰਚਾਇਆ ਜਾਵੇ। ਆਪਣੇ ਸੋਸ਼ਲ ਮੀਡੀਆ ਦੇ ਉੱਤੇ ਵੱਧ ਤੋਂ ਵੱਧ ਆਪਣੇ ਦਸ ਗਰੁੱਪਾਂ ਦੇ ਵਿੱਚ ਇਸ ਵੀਡੀਓ ਨੂੰ ਪਾ ਕੇ ਸ਼ੇਅਰ ਕੀਤਾ ਜਾਵੇ ਤਾਂ ਕਿ ਕਿਸੇ ਗਰੀਬ ਦਾ, ਕਿਸੇ ਲੋੜਵੰਦ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਿਲਗਾ ਦੇ ਵਿੱਚ ਗੁਰਦੁਆਰਾ ਪਿਪਲੀ ਸਾਹਿਬ ਦੇ ਵਿੱਚ, ਜਿਹੜਾ ਕਿ ਇਤਿਹਾਸਕ ਗੁਰਦੁਆਰਾ ਆ, ਉਹਦੇ ਵਿੱਚ ਲਾਈਫ ਫਾਊਂਡੇਸ਼ਨ ਕੇਅਰ ਸੈਂਟਰ ਵਾਲਿਆਂ ਨੇ ਅੱਜ ਸਾਡੇ ਲੈਬੋਰਟਰੀ ਬਿਲਗੇ ਦੇ ਵਿੱਚ ਖੋਲੀ ਆ। ਅਸੀਂ ਬਹੁਤ ਚਿਰ ਦੀ ਮੰਗ ਕਰਦੇ ਸੀ ਵੀ ਸਾਡੇ ਬਿਲਗੇ ਦੇ ਵਿੱਚ ਸਾਡੇ ਲੋਕਾਂ ਨੂੰ ਕੁਛ ਰਾਹਤ ਮਿਲ ਸਕੇ ਤੇ ਅਸੀਂ ਆਪਣੇ ਕੋ ਮਰੀਜ਼ਾਂ ਦੀ ਜਿਹੜੇ ਟੈਸਟ ਕਰਾ ਸਕੀਏ। ਇਹਨਾਂ ਨੇ ਸਾਡੀ ਬੇਨਤੀ ਤੇ ਅ, ਪ੍ਰਧਾਨ ਜ- ਅਮਰਜੀਤ ਸਿੰਘ ਚੁਲਾਂਗ ਤੋਂ, ਜਿਹੜੇ ਸਾਡੇ ਦਿੱਲੀ ਅੰਦੋਲਨ ਦੇ ਵਿੱਚ ਵੀ ਸਾਡੇ ਨਾਲ ਰਹੇ ਆ, ਇਹਨਾਂ ਨੇ ਉਦੋਂ ਵੀ ਉੱਥੇ ਸੈਂਟਰ ਦੇ ਵਿੱਚ ਜਿਹੜਾ ਲਗਾਤਾਰ ਸਾਡੇ ਲੋਕਾਂ ਨੂੰ ਕੋਈ ਵੀ ਬਿਮਾਰੀ ਆਉਂਦੀ ਸੀ, ਉਹਦਾ ਉਹ ਇਲਾਜ ਇਹ ਫਾਊਂਡੇਸ਼ਨ ਕਰਦਾ ਰਿਹਾ। ਤੇ ਉਸ ਤੋਂ ਬਾਅਦ ਫੈਸਲਾ ਕੀਤਾ ਸੀ ਵੀ ਇਹ ਜਿਹੜਾ ਹੁਣ ਇੱਥੇ ਬਣਾਇਆ ਹਸਪੀਟਲ, ਇਹਨੂੰ ਕੀ ਕਰੀਏ? ਫਿਰ ਇਹਨਾਂ ਨੇ ਮੋਰਚੇ ਨੂੰ ਬੇਨਤੀ ਕੀਤੀ ਵੀ ਸਾਨੂੰ ਦੇ ਦਿਓ। ਇਹਨਾਂ ਨੇ ਆਪਣੇ ਚਾਰ ਖੇਤ ਜ਼ਮੀਨ ਦੇ ਚੁਲਾਂਗ ਦੇ ਵਿੱਚ ਇਸ ਫਾਊਂਡੇਸ਼ਨ ਨੂੰ ਦਿੱਤੇ ਆ ਵੀ ਇੱਥੇ ਹਸਪਤਾਲ ਬਣਾਓ, ਜੋ ਮਰਜ਼ੀ ਤੁਸੀਂ ਬਣਾਓ। ਤੇ ਉਹ ਜਿਹੜਾ ਚੱਲਦਾ ਹੁਣ ਲਗਭਗ ਸਾਰੇ ਪੰਜਾਬ ਦੇ ਵਿੱਚ ਇਹ ਲੈਬੋਰਟਰੀਆਂ ਜਿਹੜੀਆਂ ਖੋਲੀਆਂ। ਅਸੀਂ ਵੀ ਸਾਡੀ ਇਸ ਮੰਗ ਨੂੰ ਬੂਰ ਪਿਆ, ਅਸੀਂ ਆਪਣੇ ਬਿਲਗੇ ਦੇ ਲੋਕਾਂ ਦੇ ਵਿੱਚ, ਆਪਣੇ ਮਜ਼ਦੂਰਾਂ ਦੇ, ਛੋਟੇ ਕਿਸਾਨਾਂ ਦਾ ਜਿਹੜਾ ਟੈਸਟ ਕਰਾਉਣ ਦੇ ਵਿੱਚ ਸਫਲ ਹੋਵਾਂਗੇ, ਜਿਹੜਾ ਕਿ ਬਿਲਕੁਲ ਹੀ ਵਾਜਬ ਰੇਟ ਆ, ਹਰ ਬੰਦਾ ਕਰਾ ਸਕਦਾ। ਜਿਹੜਾ ਸੌ ਰੁਪਏ ਵਾਲਾ ਟੈਸਟ ਆ, ਉਹ ਇੱਥੇ ਵੀਹ ਰੁਪਏ ਦੇ ਵਿੱਚ ਹੋਏਗਾ। ਅਸੀਂ ਸਮਝਦੇ ਹਾਂ ਵੀ ਸਾਡੇ ਬਿਲਗੇ ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਆ। ਉਹਦੇ ਬਾਰੇ, ਲੈਬੋਰਟਰੀ ਬਾਰੇ ਸਾਡੇ ਪ੍ਰਧਾਨ ਜੀ ਹੁਣੀ, ਅਮਰਜੀਤ ਸਿੰਘ ਹੁਣੀ, ਉਹ ਤੁਹਾਨੂੰ ਦੱਸ ਦੇਣਗੇ ਵੀ ਕੀ ਕੀ ਇਹਦੇ ਵਿੱਚ ਮਤਲਬ ਜਿਹੜੀਆਂ ਸਹੂਲਤਾਂ ਹੈਗੀਆਂ, ਕੀ ਕੀ ਮਤਲਬ ਜਿਹੜੇ ਟੈਸਟ ਹੋਣਗੇ, ਉਹ ਸਾਰੀ ਜਾਣਕਾਰੀ ਇਹ ਦੇਣਗੇ।